ਹਾਂਜੀ, ਤੇ ਕਿਵੇਂ ਹੋ ਸਾਰੇ? ਠੀਕ ਠਾਕ ਹੋ? ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਉੱਠੇ ਹਾਂ ਥੋੜ੍ਹਾ ਜਿਹਾ ਲੇਟ, ਤੇ ਬੱਚਿਆਂ ਨੇ ਜਾਣਾ ਸੀ ਸਕੂਲ, ਤੇ ਬੱਚੇ ਵੈਸੇ ਹੋ ਗਏ ਰੈਡੀ ਟਾਈਮ ਨਾਲ, ਟਿਫਨ ਟੁਫਨ ਇਹਨਾਂ ਦੇ ਪੈਕ ਕਰਤੇ ਆ, ਤੇ ਮੈਡਮ ਵੀ ਇਹਨਾਂ ਦੇ ਸਿਰ ਸੁਰ ਵਾਹ ਕੇ ਅੰਦਰ ਚਲ ਗਏ ਆ ਸਾਰੇ ਬੱਚੇ, ਤਿੰਨੇ ਦੇ ਤਿੰਨੇ ਹੀ। ਤੇ ਅਸੀਂ ਬਾਹਰ ਕਰਨ ਦੇ ਆ ਬਲੌਗ ਸ਼ੂਟ। ਤੇ ਹੋਰ ਦੱਸੋ, ਤੁਸੀਂ ਠੀਕ ਠਾਕ ਹੋ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤੇ ਸਾਡਾ ਵੱਡਾ ਘੁੱਗਾ ਇਹ ਦੇਖੋ ਆਪਣਾ ਬੈਗ ਲੈ ਕੇ ਆ ਗਿਆ, ਦੂਸਰਾ ਵੀ ਆ ਗਿਆ, ਤੀਸਰਾ ਕਹਾਂ ਗਿਆ? ਕੈਸੇ ਹੋ?
ਠੀਕ ਆ।
ਹਾਂਜੀ, ਤੇ ਅਸੀਂ ਬੱਚਿਆਂ ਨੂੰ ਸਕੂਲ ਸਕਾਲ ਭੇਜ ਕੇ ਤੇ ਹੁਣ ਸਾਡਾ ਟਰਨ ਆਈ ਜੀ। ਕਾਹਦੀ ਭਲਾ? ਚਾਹ ਦੀ। ਇਹ ਮੈਡਮ ਚਾਹ ਪੀਣਗੇ ਮਲਾਈ ਮਾਰ ਕੇ, ਮੇਰੀ ਮਲਾਈ ਤੋਂ ਬਿਨਾਂ, ਕਿਉਂਕਿ ਮੈਡਮ ਨੂੰ ਮਲਾਈ ਵਾਲੀ ਚਾਹ ਬਹੁਤ ਪਸੰਦ ਹੈ ਤੇ ਮੈਨੂੰ ਨਹੀਂ ਪਸੰਦ ਹੈਗੀ।
ਹੂੰ।
ਹਾਂਜੀ, ਤੁਸੀਂ ਦੱਸੋ।
ਵਧੀਆ, ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ? ਮੈਂ ਉਮੀਦ ਕਰਦੀ ਸਾਰੇ ਠੀਕ ਹੋਵੋਗੇ। ਅਸੀਂ ਵੀ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਹਾਂ। ਤੇ ਪੀਣ ਲੱਗੇ ਆ ਚਾਹ।
ਚਾਹ ਦੇ ਨਾਲ ਖਾਵਾਂਗੇ ਰਸ, ਜਿਵੇਂ ਮੱਲਿਆਂ ਵਾਲੇ ਖਾਂਦੇ ਰਸ। ਹੋਰ ਕੁਛ?
ਹੋਰ? ਹਾਂ, ਵਧੀਆ ਵਧੀਆ।
ਠੀਕ ਠਾਕ ਹੈ?
ਹਾਂ।
ਸਿਹਤ ਕਿਵੇਂ ਹੈ?
ਇਹ ਠੀਕ ਆ।
ਟੋਪੀ ਚੇਂਜ ਕਰਤੇ?
ਹਮ।
ਠੀਕ ਕਰੋ ਥੋੜ੍ਹਾ ਜਿਹਾ।
ਠੀਕ ਨਹੀਂ ਕਰੋ ਤੇ ਲੋਕ ਬਦਲ ਲਾਉਣ ਵਾਲੇ, ਇੱਕ ਡਿੱਗ ਗਿਆ ਸੀ ਕੱਲ ਆਉਂਦੀ ਦਾ।
ਕਿੱਥੇ?
ਬਾਥਰੂਮ 'ਚ ਹੀ ਡਿੱਗਾ ਸੀ।
ਅੱਛਾ ਅੱਛਾ, ਚਲੋ ਠੀਕ ਆ। ਉਹ ਚੈਨ ਵੀ ਦਿਖਾ ਲੈਣੀ ਮੈਨੂੰ ਯਾਰ, ਉਹ ਕਹਿੰਦਾ ਕਿ ਮੈਨੂੰ ਦਿਖਾ ਦੇ ਕਿਵੇਂ ਟੁੱਟ ਗਈ ਆ।
ਆਹੋ। ਆਹ ਚਲੋ।
ਚਲੋ ਠੀਕ ਹੈ ਫਿਰ, ਚਾਹ ਚੂਹ ਪੀ ਕੇ ਫਿਰ ਮਿਲਦੇ ਆ ਤੁਹਾਨੂੰ।
ਠੀਕ। ਤੇ ਬੱਚੇ ਆ ਗਏ ਟਿਊਸ਼ਨ ਤੋਂ, ਤੇ ਬੱਚੇ ਹੁਣ ਕਰਦੇ ਪਏ ਆ ਜਿੱਦ, ਕਹਿੰਦੇ ਅਸੀਂ ਬਨਾਨਾ ਸ਼ੇਕ ਲੈਣਾ ਆ। ਬਨਾਨਾ ਕਿ ਮੈਂਗੋ ਮੰਗਣ ਦੇ ਆ? ਆ ਮੈਂਗੋ।
ਮੈਂਗੋ ਹੀ ਪਾ ਕੇ ਲੱਗਾ ਮੈਂ ਨਹੀਂ
ਮੈਂਗੋ ਰਹਿਣ ਦੋ ਤੇ ਬਨਾਨਾ ਪਾ ਦੋਵੇਂ। ਇਹ ਬਣਾਉਂਦੇ ਪਏ ਆ ਮੈਂਗੋ ਸ਼ੇਕ, ਨਾਲ ਮੈਂਗੋ, ਦੋਵੇਂ ਚੀਜ਼ਾਂ ਕਰਦੇ ਪਏ ਆ। ਤੇ ਮਤਲਬ ਤਜਰਬਾ ਵਧੀਆ ਇਹਨਾਂ ਨੂੰ ਸ਼ੇਕ ਸ਼ੂਕ ਬਣਾਉਣ ਦਾ, ਹਨਾ? ਮੈਂ ਕਿਹਾ ਬਾਬਾ ਤਜਰਬਾ ਤੁਹਾਨੂੰ ਸ਼ੇਕ ਸ਼ੂਕ ਬਣਾਉਣ ਦਾ।
ਬਨਾਨਾ ਸ਼ੇਕ ਵਿੱਚ ਕਾਜੂ, ਬਦਾਮ, ਕਿਸ਼ਮਿਸ਼, ਫਿਰ ਚਨੇ,
ਹਾਂ, ਸਾਰਾ ਕੁਝ ਪਾ ਲਿਆ।
ਦੂਸਰਾ।
ਹਾਂ ਹਾਂ ਚਨੇ ਵੀ ਪਾਏ ਹੋਏ ਆ, ਜਿਹੜੇ ਆ ਹੁੰਦੇ ਕਿ ਨਹੀਂ ਆ ਦੂਜੇ ਚਨੇ, ਭੁੱਜੇ ਭੁੱਜੇ ਪਾਏ ਹਨਾ, ਭੁੱਜੇ ਚਨੇ। ਤੇ ਇੱਧਰ ਮੈਂ ਬਣਾ ਲਈ ਆ ਜੀ ਅੱਜ ਵੇਸਣ ਦੀ ਕੜੀ, ਪਕੌੜੇ ਕੱਢ ਲਏ ਆ, ਕੜੀ ਰਿੱਝਦੀ ਪਈ, ਜਦੋਂ ਥੋੜ੍ਹੀ ਜਿਹੀ ਰਿੱਝੇਗੀ ਫਿਰ ਇਹਦੇ ਵਿੱਚ ਅਸੀਂ ਪਾਵਾਂਗੇ ਪਕੌੜੇ। ਤੇ ਕੜੀ ਅੱਜ ਮੈਂ ਬਣਾਉਣੀ ਹੈ ਪਹਿਲਾਂ ਕਦੀ ਵੇਸਣ ਉਹਦੇ ਵਾਲੀ ਬੇਸ ਇਮਲੀ ਵਾਲੀ, ਤੇ ਅੱਜ ਮੈਂ ਦਹੀਂ ਵਾਲੀ ਬਣਾਈ ਆ, ਕਿਉਂਕਿ ਦਹੀਂ ਅੱਗੇ ਸਾਡਾ ਖਤਮ ਹੋ ਜਾਂਦਾ ਤੇ ਅੱਜ ਸਾਡਾ ਖਤਮ ਨਹੀਂ ਹੋਇਆ ਦਹੀਂ, ਤੇ ਇਸ ਕਰਕੇ ਆਪਾਂ ਅੱਜ ਦਹੀਂ ਵਾਲੀ ਬਣਾ ਲਈ ਆ। ਤੁਹਾਡਾ ਕਿੰਨਾ ਕੁ ਟਾਈਮ ਲੱਗਣਾ?
ਬਸ ਦੋ ਕੁ ਮਿੰਟ ਬਾਅਦ ਚੱਲਦੇ ਹਾਂ ਜੀ।
ਨਹੀਂ, ਤੁਸੀਂ ਅੰਦਰ ਚਲ ਜਾਓ, ਮੈਂ ਕੰਮ ਕੁਮ ਕਰਨਾ।
ਕੀ ਕਰਨਾ ਤੁਸੀਂ ਹੁਣ?
ਕਰਨੀ ਮਿਸਤਰੀ ਜਾਣ ਵਾਲੇ, ਸਾਫ ਸਫਾਈਆਂ ਕਰੀਏ।
ਬਸ ਸਾਫ਼ ਕਰਨਾ ਹੋ ਗਿਆ।
ਮਿਸਤਰੀਆਂ ਟਕ ਟਕ ਲਾਈ ਆ ਤੇ ਮਿਸਤਰੀ ਸਾਡੇ ਉਧਰੋਂ ਗਰਮੀ ਬੜੀ, ਉਧਰੋਂ ਮਿਸਤਰੀ ਮਹੀਨਾ ਡੇਢ ਹੋ ਗਿਆ ਲੱਗਿਆ ਨੂੰ, ਪੂਰਾ ਡੇਢ ਮਹੀਨਾ ਹੋ ਗਿਆ ਲੱਗਿਆ ਨੂੰ, ਤੇ ਅਜੇ ਘੱਟੋ ਘੱਟ ਇੱਕ ਮਹੀਨਾ ਹੋਰ ਲੱਗ ਜਾਣਾ।
ਹੂੰ।
ਜਿੱਦਾਂ ਕਿ ਆਹ ਅਲਮਾਰੀ ਦੇ ਜਿਹੜੇ ਉਹਨਾਂ ਪੀਸ ਪੂਸ ਅਲਮਾਰੀ ਦੇ ਕੱਟ ਕੇ ਰੱਖੇ ਹੋਏ ਆ ਜਿਹੜੇ ਅੰਦਰ ਬਾਹਰ ਲੱਗਣੇ ਆ, ਇਹ ਉਹਨਾਂ ਨੇ ਘੱਟੋ ਘੱਟ ਵੀ ਤੇ ਮੈਂ ਕਿਹਾ ਛੇ ਸੱਤ ਪੰਜ ਛੇ ਕੱਟ ਕੇ ਰੱਖ ਲਏ ਆ। ਤੇ ਅਲਮਾਰੀ ਜਿਹੜੀ ਸਾਡੀ ਬੈੱਡਰੂਮ 'ਚ ਬਣੂਗੀ, ਤੇ ਕੱਲ੍ਹ ਨੂੰ ਸਾਨੂੰ ਵੀ ਬੈੱਡਰੂਮ ਵੀ ਸ਼ਿਫਟ ਕਰਨਾ ਪਊਗਾ। ਬੈੱਡਰੂਮ ਆਪਾਂ ਜਿਹੜਾ ਆਪਣੇ ਡਰਾਇੰਗ ਰੂਮ 'ਚ ਸ਼ਿਫਟ ਕਰਾਂਗੇ ਆਪਣਾ। ਤੇ ਚਲੋ ਠੀਕ ਹੈ, ਉਹਨਾਂ ਨੂੰ ਪੁੱਛਾਂਗੇ ਵੀ ਦਿਓ ਉਹਨਾਂ ਨੂੰ ਛੇਤੀ ਕਰੋ ਫਿਰ ਜਾਣ ਤੇ। ਚਲੋ ਜੀ, ਦੋ ਫਿਰ ਬੱਚਿਆਂ ਨੂੰ ਬਣਾ ਕੇ, ਤੇ ਗਰਮੀ ਬੜੀ, ਦੋ ਮਿੰਟ ਅੰਦਰ ਦੀ ਹਵਾ ਲੈ ਲਿਆ ਕਰੀਏ ਹਨਾ। ਤੇ ਚਲੋ ਠੀਕ ਹੈ ਜੀ, ਮੇਰੀ ਵੀ ਸਬਜ਼ੀ ਬਣਨੀ ਵਾਲੀ ਆ ਬਸ ਹੁਣ।
ਹਾਂਜੀ, ਤੇ ਇਹ ਪੀਂਦੇ ਪਏ ਜੂਸ। ਤੇ ਕਦਨਾ ਪੀਂਦੇ ਤੁਸੀਂ ਓਏ?
Straw.
ਕੀ Stroke?
Straw. Straw.
कैसा लग रहा है?
Yummy.
ਹੈ ਤੈਨੂੰ ਤੈਨੂੰ कैसा लग रहा है? ਤੁਸੀਂ ਮੂੰਹ ਹੀ ਚੁੱਕੋ ਤਾਂ ਕਿ ਤੁਸੀਂ ਤੇ ਸਾਨੂੰ ਮੈਂ ਪੁੱਛਦਾ ਪਿਆ कैसा लग रहा है ਜੂਸ?
Yummy.
ਵਰਨ ਦੋ ਚੀਜ਼ਾਂ ਦਾ ਕਾਜੂ ਵੀ ਪਾਏ ਪਾਏ ਆ। ਚਲੋ ਠੀਕ ਹੈ ਫਿਰ, ਪੀ ਲਓ ਤੁਸੀਂ, ਕਰਦੇ ਬਾਅਦ ਚ ਤੁਹਾਡੇ ਨਾਲ ਗੱਲ। ਪੀ ਲਓ ਤੁਸੀਂ, ਠੀਕ ਹੈ। ਫਿਰ ਮੋੜ ਦੱਸ ਦਿਓ ਕਿੱਥੇ ਰਿਮੋਟ ਨਹੀਂ ਤੁਸੀਂ ਦੱਸ ਦਿਓ ਫਿਰ।
ਜੇ ਤੁਹਾਨੂੰ ਟੇਸਟ ਲੱਗੂ ਤਾਂ ਦੱਸ ਦਿਓ, ਰੋਜ਼ ਲੱਗਾ ਪੂਰੀ ਨਹੀਂ ਲੱਗਾ। ਹੈਲੋ ਗਾਇਸ, ਤੇ ਮੈਂ ਖਾਂਦੀ ਪਈ ਹਾਂ ਰੋਟੀ, ਤੇ ਆ ਹੈਗਾ ਲੱਗਾ ਜਿਹੜਾ ਫਰਾਕ ਹੁੰਦਾ ਵਾ, ਆ ਵੀ ਫਰਾਕ ਵਰਗਾ ਲੱਗਣ ਡਿਆ ਜਿਹਾ ਲੱਤਾਂ ਦੀਆਂ। ਇਹ ਹੈਗਾ ਸਾਡੇ ਗਾਰਡ ਅੰਕਲ ਦਾ ਦਹੀਂ ਤੇ ਸਬਜ਼ੀ ਬੜੀ ਸਵਾਦ ਬਣੀ। ਰੋਟੀ ਅੱਜ ਸਾਡੀ ਹੋ ਗਈ ਥੋੜ੍ਹੀ ਲੇਟ, ਤੇ ਰੋਟੀ ਮੈਂ ਖਾ ਲਈ ਆ, ਤੁਸੀਂ ਖਾ ਲਈ?
ਮੈਂ ਖਾ ਲਈ, ਖਾ ਲਈ।
ਇਹਨਾਂ ਵੀ ਖਾ ਲਈ ਆ। ਤੇ ਅਸੀਂ ਤੁਹਾਨੂੰ ਦੱਸਿਆ ਅੱਗੇ ਵੀ ਅਸੀਂ ਜ਼ਿਆਦਾ ਰੋਟੀ ਜਿਹੜੀ ਉਹ ਭੁੰਜੇ ਬਹਿ ਕੇ ਜ਼ਿਆਦਾ ਖਾਂਦੇ ਹਾਂ ਅਸੀਂ, ਮਤਲਬ ਕਿ ਇਹ ਭਈਆ ਦਾ ਗਲਾਸ ਹੈ, ਇਹ ਭਈਏ ਦਾ ਗਲਾਸ ਹੈ।
ਇਹ ਭਈਏ ਦਾ ਗਲਾਸ ਹੈ।
ਤੇ ਰੋਟੀ ਰੂਟੀ ਖਾ ਲਈ। ਚਲੋ ਠੀਕ ਆ ਜੀ, ਆਪਾਂ ਹੁਣ ਇੱਥੇ ਵੀਡੀਓ ਨੂੰ ਕਰਦੇ ਆ ਐਂਡ।
ਇਹ ਭਈਏ ਦੀ ਪਲੇਟ ਹੈ ਅੱਜ।
ਕਰੋ ਜੀ ਐਂਡ।
ਹਾਂਜੀ ਜੀ, ਤੇ ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਗੁੱਡ ਨਾਈਟ। ਤੇ ਜਿਵੇਂ ਤੁਸੀਂ ਸਾਡੀ ਵੀਡੀਓ ਨੂੰ ਪਹਿਲੇ ਪਿਆਰ ਦਿੰਦੇ ਸੀ, ਇਵੇਂ ਹੁਣ ਵੀ ਦਿਓ ਵੀਡੀਓ ਨੂੰ ਪਿਆਰ ਤੇ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਨੂੰ ਇਹ ਵੀ ਦੱਸਿਆ ਕਰੋ ਕਿ ਸਾਡੀ ਗਲਤੀ ਕੀ ਆ, ਤਾਂ ਹੀ ਅਸੀਂ ਆਪਣੀ ਗਲਤੀ ਨੂੰ ਸੁਧਾਰ ਪਾਵਾਂਗੇ, ਜੇ ਤੁਸੀਂ ਕੁਝ ਕਮੈਂਟਾਂ 'ਚ ਦੱਸੋਗੇ ਨਹੀਂ ਤੇ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ ਤੇ ਸਤਿ ਸ੍ਰੀ ਅਕਾਲ।